ਪੰਜਾਬ ਦੇ ਉਹ ਲੋਕ ਜਿਹੜੇ ਕਿ ਏਜੰਟੀ ਦਾ ਕੰਮ ਕਰਦੇ ਤੇ ਅਮਰੀਕਾ ਦੇ ਵਿੱਚ ਡੌਂਕੀ ਲਵਾ ਕੇ ਜਵਾਨੀ ਨੂੰ ਭੇਜਦੇ ਆ, ਅੱਜ ਕੱਲ੍ਹ ਉਹਨਾਂ ਨੇ ਆਪਣੀ ਕੀਮਤ ਦੇ ਵਿੱਚ ਵਾਧਾ ਕਰ ਦਿੱਤਾ। ਮੇਰੇ ਨਾਲ ਕੁਝ ਕੁ ਵੀਰਾਂ ਨੇ ਸੰਪਰਕ ਕੀਤਾ, ਉਹ ਕਹਿੰਦੇ ਵੀ ਸਾਡੇ ਪਿੰਡ ਦੇ ਵਿੱਚੋਂ ਫਲਾਣੇ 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 ਇੰਨੇ ਮੁੰਡੇ ਗਏ ਸੀ ਅਮਰੀਕਾ ਦੇ ਵਿੱਚ ਡੌਂਕੀ ਲਾ ਕੇ, ਜਿਹਦੇ ਮੈਂ ਪੱਖ ਦੇ ਵਿੱਚ ਨਹੀਂ ਆ। ਉਦੋਂ ਕਹਿੰਦੇ 30 ਲੱਖ ਰੁਪਈਆ ਲੱਗਾ ਸੀ, ਪਰ ਡੋਨਲਡ Trump ਦੇ ਆਉਣ ਤੋਂ ਬਾਅਦ ਹੁਣ ਜਦੋਂ ਸਖਤੀਆਂ ਕੀਤੀਆਂ ਜਾ ਰਹੀਆਂ ਤੇ ਉਹਨਾਂ ਨੇ ਆਪਣਾ ਭਾਅ ਵਧਾ ਕੇ 45 ਲੱਖ ਰੁਪਈਆ, 50 ਲੱਖ ਰੁਪਈਆ, ਕਈ ਥਾਵਾਂ ਦੇ ਉੱਤੇ 60 ਲੱਖ ਰੁਪਈਆ ਵੀ ਕਰ ਦਿੱਤਾ। ਅਸੀਂ ਉਦੋਂ ਵੀ ਬੇਨਤੀ ਕਰਦੇ ਸੀ ਪੰਜਾਬ ਦੀ ਜਵਾਨੀ ਨੂੰ ਵੀ ਇਹਨਾਂ ਦੇ ਟੇਟੇ ਨਾ ਚੜੋ, ਤੁਹਾਡੀਆਂ ਜ਼ਮੀਨਾਂ, ਤੁਹਾਡੇ ਘਰ ਵਕਾ ਕੇ, ਤੁਹਾਡੀਆਂ ਖੁਸ਼ੀਆਂ ਖੋਹ ਕੇ ਇਹਨਾਂ ਨੇ ਆਪਣੇ ਬੰਗਲੇ ਵੱਡੇ ਵੱਡੇ ਬਹੁਤ ਸਾਰੀਆਂ ਥਾਵਾਂ ਤੇ ਖੜੇ ਕੀਤੇ, ਬਚੋ ਬਚੋ ਬਚੋ। ਪਰ ਫਿਰ ਵੀ ਕੋਈ ਕਿਸੇ ਦੇ ਕਹੇ ਤੇ ਰੁਕਦਾ ਨਹੀਂ। ਅੱਜ ਅਸੀਂ ਫਿਰ ਬੇਨਤੀ ਕਰਦੇ ਹਾਂ, Trump ਹੋਵੇ ਜਾਂ ਅਮਰੀਕਾ ਦਾ ਰਾਸ਼ਟਰਪਤੀ ਕੋਈ ਭਵਿੱਖ ਦੇ ਵਿੱਚ ਹੋਰ ਹੋਵੇ ਜਾਂ ਕਿਸੇ ਵੀ ਦੇਸ਼ ਦਾ ਪ੍ਰਧਾਨ ਮੰਤਰੀ ਕੋਈ ਹੋਰ ਹੋਵੇ, ਉਹਨੇ ਪਹਿਲ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਦੇਣੀ ਹੁੰਦੀ ਹੈ। ਗਲਤ ਕੰਮ ਦਾ ਹਮੇਸ਼ਾ ਨਤੀਜਾ ਗਲਤ ਨਿਕਲਦਾ। ਸਾਡੇ ਪੰਜਾਬੀਆਂ ਦੀ ਵੀ ਇੱਕ ਭੈੜ ਆ ਵੀ ਅਸੀਂ ਜਦੋਂ ਏਜੰਟ ਦੇ ਕੋਲੇ ਜਾਂਦੇ ਆ, ਪਰਦੇ ਨਾਲ ਇਹ ਗੱਲ ਕਹਿੰਦੇ ਕਿ ਆਹ ਰੱਖ ਲਾ 30 ਲੱਖ ਰੁਪਈਆ, ਗੱਲ ਆਪਣੇ 'ਚ ਰਵੇ, ਗੱਲ ਭਿਣਕ ਨਾ ਅੱਗੇ ਨਿਕਲੇ। ਜਦੋਂ ਮੈਂ ਪਹੁੰਚ ਗਿਆ ਫਿਰ ਮੈਂ ਆਪ ਹੀ ਫੋਟੋ ਪਾਉਂਗਾ ਸਨੈਪਚੈਟ ਦੇ ਉੱਤੇ, ਫਿਰ ਮੈਂ ਆਪ ਹੀ ਇੰਸਟਾਗ੍ਰਾਮ ਦੇ ਉੱਤੇ ਅਪਲੋਡ ਕਰੂੰਗਾ, ਸ਼ਰੀਕਾਂ ਦੀਆਂ ਹਿੱਕਾਂ ਮਚਾਉਂਗਾ। ਪਰ ਐਦਾਂ ਕਹਿੰਦੇ ਕਹਿੰਦੇ ਕਈ ਵਾਰ ਉਹ ਆਪ ਕਿਹੜੇ ਰਾਹ ਦੇ ਉੱਤੇ ਤੁਰ ਪੈਂਦੇ ਆ, ਰਾਹ ਦੇ ਵਿੱਚ ਉਹਨਾਂ ਦਾ ਕੀ ਬਣਦਾ, ਤੇ ਫਿਰ ਆਪਾਂ ਇਹ ਗੱਲ ਕਹਿੰਦੇ ਕਿ ਪੁਲਿਸ ਸਾਡੀ ਮਦਦ ਨਹੀਂ ਕਰਦੀ। ਆਪਾਂ ਵੀ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝੀਏ, ਆਪਾਂ ਵੀ ਆਪਣੀਆਂ ਜ਼ਿੰਮੇਵਾਰੀਆਂ ਦੇ ਵੱਲ ਖਿਆਲ ਕਰੀਏ, ਆਪਾਂ ਸ਼ਰੀਕਾਂ ਦੀ ਹਿੱਕ ਦੇ ਉੱਤੇ ਬੂਟਾ ਲਾਉਂਦੇ ਲਾਉਂਦੇ ਆਪ ਨਾ ਉਜੜੀਏ, ਇਹਦੇ ਵੱਲ ਗੌਰ ਕਰਨੀ ਬਣਦੀ ਆ। ਗਲਤ ਕੰਮ ਹਮੇਸ਼ਾ ਸਹੀ ਨਤੀਜਾ ਹੀ ਲੈ ਕੇ ਆਵੇ, ਇਹ ਜ਼ਰੂਰੀ ਨਹੀਂ ਹੁੰਦਾ। ਬਹੁਤ ਸਾਰੇ ਭੈਣਾਂ ਵੀਰ ਵੱਖ-ਵੱਖ ਦੇਸ਼ਾਂ ਦੇ ਵਿੱਚ ਗਏ ਆ ਗਲਤ ਤਰੀਕਿਆਂ ਦੇ ਨਾਲ ਵੀ, ਉਹ ਕਈਆਂ ਬੰਦੇ ਉਹਦੇ ਚੋਂ ਕਾਮਯਾਬ ਵੀ ਹੋਏ ਆ, ਪਰ ਹਰ ਥਾਂ ਦੇ ਉੱਤੇ ਬਾਜ਼ੀ ਸਿੱਧੀ ਪੈ ਜੇ ਇਹ ਜ਼ਰੂਰੀ ਨਹੀਂ ਹੁੰਦਾ। ਤੁਸੀਂ ਵਾਜਬ ਤਰੀਕੇ ਨਾਲ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਜਾਓ, ਤੁਸੀਂ ਆਪਦੇ ਸਕਿੱਲ ਦੇ ਆਧਾਰ ਦੇ ਉੱਤੇ ਜਾਓ, ਇਹ ਤੁਹਾਡੇ ਅਧਿਕਾਰ ਖੇਤਰ ਦੇ ਵਿੱਚ ਆ। ਫਿਰ ਚੱਲ ਗਿਆ ਤੀਰ ਨਹੀਂ ਤਾਂ ਤੁੱਕਾ ਏਜੰਟਾਂ ਦੇ ਰਾਹੀਂ ਤਾਂ ਫਿਰ ਆਹ ਕੁਝ ਹੋਊਗਾ। ਬਾਅਦ ਦੇ ਵਿੱਚ ਆਪਾਂ ਕਿਸੇ ਨੂੰ ਮਾੜਾ ਨਾ ਕਿਹਾ ਕਰੀਏ। ਸੋ ਇਸ ਕਰਕੇ ਆਪਣੀਆਂ ਜ਼ਿੰਮੇਵਾਰੀਆਂ ਦਾ ਪਾਲਣ ਕਰੀਏ। ਸਰਕਾਰਾਂ ਦਾ ਫਰਜ਼ ਬਣਦਾ, ਸਰਕਾਰ ਨੇ ਐ ਨਹੀਂ ਕੀਤਾ, ਫਲਾਣੇ ਏਜੰਟ ਤੇ ਕਾਰਵਾਈ ਨਹੀਂ ਹੋਈ, ਆਪਾਂ ਨੂੰ ਕਿਹਨੇ ਚਿੱਠੀ ਪਾਈ ਸੀ ਕਿ ਅਸੀਂ ਫਲਾਣੇ ਏਜੰਟ ਦੇ ਕੋਲੇ ਚਲੇ ਜਾਈਏ? ਆਪਣੇ ਕੋਲੇ ਸਬੂਤ ਕੀ ਹੁੰਦਾ ਵੀ ਭਾਈ ਅਸੀਂ ਫਲਾਣੇ ਏਜੰਟ ਦੇ ਕੋਲ ਗਏ ਸੀ? ਤੁਹਾਡਾ ਆਪਸ ਦੇ ਵਿੱਚ ਧੰਦੇ ਵਾਲੀ ਗੱਲਬਾਤ ਆ, ਤੁਸੀਂ ਇੱਕ ਦੂਜੇ ਨਾਲ ਧੰਦਾ ਕਰ ਰਹੇ ਸੀ, ਉਹ ਆਪਣੇ ਧੰਦੇ ਵਿੱਚ ਕਾਮਯਾਬ ਹੋ ਗਿਆ, ਆਪਾਂ ਫੇਲ ਹੋ ਗਏ, ਗੱਲ ਇੱਥੇ ਆ ਕੇ ਮੁੱਕਦੀ। ਪਰ ਹੁਣ ਜਦੋਂ ਡੋਨਲਡ Trump ਦੇ ਵੱਲੋਂ ਨਵੇਂ-ਨਵੇਂ ਫੈਸਲੇ ਕੀਤੇ ਜਾ ਰਹੇ ਆ ਤਾਂ ਪੰਜਾਬੀਆਂ ਦੇ ਚਿਹਰੇ ਦੇ ਉੱਤੇ ਕਈ ਵਾਰ ਪਲੱਤਣ ਛਾਉਣੀ ਸੁਭਾਵਿਕ ਆ। ਜਿਵੇਂ ਅਸੀਂ ਇੱਕ ਦਿਨ ਅੱਗੇ ਵੀ ਵੀਡੀਓ ਦੇ ਵਿੱਚ ਗੱਲ ਕਹੀ ਸੀ, ਉਹ ਅੱਜ ਵੀ ਗੱਲ ਦੁਹਰਾਉਣੀ ਬਣਦੀ ਆ ਕਿ ਜਦੋਂ ਕਿਸੇ ਥਾਣੇ ਦੇ ਵਿੱਚ ਨਵਾਂ ਮੁਨਸ਼ੀ ਵੀ ਆ ਜੇ ਨਾ, ਕਿਸੇ ਥਾਣੇ ਵਿੱਚ ਨਵਾਂ SHO ਵੀ ਆ ਜੇ, ਉਹ 3-4 ਮਹੀਨੇ ਤਾਂ ਪੂਰਾ ਹੁੜਦੰਗ ਮਚਾਉਂਦੇ ਆ। ਉਹ ਇਹ ਗੱਲ ਕਹਿੰਦੇ ਵੀ ਖਿੱਚ ਕੇ ਰੱਖ ਦਿਆਂਗੇ, ਨਸ਼ਾ ਤਸਕਰ ਨਹੀਂ ਰਹਿਣ ਦੇਣਾ, ਫਲਾਣਾ ਵੀ ਨਹੀਂ ਰਹਿਣ ਦੇਣਾ, ਆਹ ਵੀ ਨਹੀਂ ਰਹਿਣ ਦੇਣਾ, ਆਹ ਵੀ ਨਹੀਂ ਰਹਿਣ ਦੇਣਾ। ਫਿਰ ਹੌਲੀ ਹੌਲੀ ਸਿਸਟਮ ਦੇ ਵਿੱਚ ਫਿੱਟ ਹੁੰਦੇ ਆ, ਫਿਰ ਸਾਰਾ ਕੁਝ ਚੱਲਦਾ ਉਵੇਂ ਹੀ ਹੁੰਦਾ।
ਪਰ ਪਹਿਲਾਂ ਆਉਂਦੀ ਸੱਟੇ ਪੈਂਦੀ ਸੱਟੇ ਉਹਨਾਂ ਦੇ ਵੱਲੋਂ ਖਿਚਾਈ ਪੂਰੀ ਕੀਤੀ ਜਾਂਦੀ ਆ। ਹੋ ਸਕਦਾ ਭਾਈ ਟਰੰਪ ਦੇ ਮਾਮਲੇ 'ਚ ਵੀ ਐਵੇਂ ਹੋਵੇ ਵੀ ਟਰੰਪ ਹੁਣ ਰਾਸ਼ਟਰਪਤੀ ਬਣਿਆ, ਹੋ ਸਕਦਾ ਵੀ ਆਉਂਦੇ ਸਮੇਂ ਦੇ ਵਿੱਚ ਸਾਰਾ ਕੁਝ ਪਹਿਲਾਂ ਵਾਂਗੂ ਚੱਲੇ, ਪਰ ਇਹ ਗੱਲ ਜ਼ਰੂਰ ਆ ਕਿ 1, 1.5, 2 ਸਾਲ ਉਹਨੇ ਸਖਤੀ ਖਿੱਚ ਕੇ ਰੱਖਣੀ ਆ, ਕਿਉਂਕਿ ਉੱਥੋਂ ਦੇ ਲੋਕਾਂ ਦੇ ਵੀ ਬਹੁਤ ਵੱਡੇ ਸਵਾਲ ਆ ਸਰਕਾਰਾਂ ਦੇ ਉੱਤੇ ਕਿ ਤੁਹਾਡੀਆਂ ਢਿੱਲ ਮੱਠ ਵਾਲੀਆਂ ਇਮੀਗ੍ਰੇਸ਼ਨ ਵਾਲੀਆਂ ਨੀਤੀਆਂ ਜਿਹੜੀਆਂ, ਉਹਦੇ ਕਰਕੇ ਇੱਥੋਂ ਦੇ ਮੂਲ ਵਾਸੀ, ਉਹਦੇ ਕਰਕੇ ਇੱਥੋਂ ਦੇ ਸਿਟੀਜ਼ਨ ਲੋਕ ਆ ਜਿਹੜੇ, ਉਹਨਾਂ ਨੂੰ ਬਹੁਤ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਜਿਵੇਂ ਕਿ ਕੈਨੇਡਾ ਦੇ ਵਿੱਚ ਵੀ ਇਹ ਗੱਲ ਚੱਲੀ ਆ। ਖੈਰ, ਪਿਛਲੇ ਦਿਨੀ ਟਰੰਪ ਹੋਰਾਂ ਨੇ ਦੋ ਤਿੰਨ ਫੈਸਲੇ ਜਿਹੜੇ ਲਏ ਸੀ, ਉਹਦੇ ਵਿੱਚ ਇੱਕ ਤਾਂ ਮੈਕਸੀਕੋ ਵਾਲੀ ਕੰਧ ਉੱਚੀ ਕਰ ਦੇਣੀ ਆ, ਇਹ ਲੰਮੀ ਵੀ ਕਰ ਦੇਣੀ ਆ, ਡੌਂਕੀ ਵਾਲੇ ਆਉਣ ਨਹੀਂ ਦੇਣਗੇ ਤੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ ਉਹਨਾਂ ਦੇ ਵਿੱਚੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਹੁਣ ਤੱਕ ਜਹਾਜ਼ ਭਰ ਭਰ ਕੇ ਭਾਰਤ ਦੇ ਵੱਲ ਵਾਪਸ ਭੇਜਣ ਦੀ ਖਬਰ ਵੀ ਆ ਰਹੀ ਆ, ਕਿਉਂਕਿ ਜਿਹੜੇ ਭਾਰਤ ਦੇ ਵਿਦੇਸ਼ ਮਹਿਕਮੇ ਦੇ ਮੰਤਰੀ ਆ ਜੈ ਸ਼ੰਕਰ ਸਾਹਿਬ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਜਿਹੜੇ ਉੱਥੋਂ ਦੇ ਗੈਰ ਕਾਨੂੰਨੀ ਆ, ਜਿਨ੍ਹਾਂ ਨੂੰ ਅਮਰੀਕਾ ਵਾਪਸ ਭੇਜਣਾ ਚਾਹੁੰਦਾ, ਉਹਨਾਂ ਨੂੰ ਵਾਪਸ ਲਿਆਉਣ ਵਾਸਤੇ ਅਸੀਂ ਤਿਆਰ ਬਰ ਤਿਆਰ ਆ। ਇਸ ਕਰਕੇ ਜੇਕਰ ਤੁਸੀਂ ਭਾਈ ਕਾਗਜ਼ ਪੱਤਰ ਹੈ ਨਹੀਂ, ਦਸਤਾਵੇਜ਼ ਹੈ ਨਹੀਂ, ਤਾਂ ਆਪਦਾ ਸੰਭਲ ਕੇ ਰਹੋ ਤੇ ਜਾਣ ਦੀ ਬਹੁਤੀ ਕੋਸ਼ਿਸ਼ ਨਾ ਕਰੋ ਜੇਕਰ ਤੁਹਾਡੇ ਕੋਲੇ ਸਕਿੱਲ ਵੀ ਕੋਈ ਹੈ ਨਹੀਂ। ਪਰ ਇੱਕ ਹੋਰ ਮਹੱਤਵਪੂਰਨ ਗੱਲ ਸੀ ਵੀ ਟਰੰਪ ਨੇ ਇਹ ਗੱਲ ਕਹਿਤੀ ਕਿ ਜਿਹੜੇ ਇੱਥੋਂ ਦੇ ਪੱਕੇ ਨਹੀਂ ਆ, ਜਿਹੜੇ ਇੱਥੋਂ ਦੇ ਵਸਨੀਕ ਨਹੀਂ ਆ, ਜਿਹੜੇ ਇੱਥੋਂ ਦੇ ਸਿਟੀਜ਼ਨ ਨਹੀਂ ਆ, ਜਿਨ੍ਹਾਂ ਦੇ ਕੋਲੇ ਸਿਟੀਜ਼ਨਸ਼ਿਪ ਨਹੀਂ, ਉਹਨਾਂ ਦਾ ਜੇਕਰ ਬੱਚਾ ਇੱਥੇ ਪੈਦਾ ਹੁੰਦਾ ਤਾਂ 19 ਫਰਵਰੀ ਤੋਂ ਬਾਅਦ ਉਸ ਬੱਚੇ ਨੂੰ ਇੱਥੇ ਪੈਦਾ ਹੋਣ ਸਾਰ ਸਿਟੀਜ਼ਨਸ਼ਿਪ ਨਹੀਂ ਮਿਲੂਗੀ, ਕਿਉਂਕਿ ਉੱਥੋਂ ਦਾ ਕਾਨੂੰਨ ਹੁਣ ਤੱਕ ਅਮਰੀਕਾ ਦਾ ਇਹ ਗੱਲ ਕਹਿੰਦਾ ਰਿਹਾ ਲੰਮੇ ਸਮੇਂ ਤੋਂ ਵੀ ਮੰਨ ਲਓ ਤੁਸੀਂ ਵੀ ਕੱਚੇ ਤੇ ਤੁਹਾਡੀ ਪਤਨੀ ਵੀ ਕੱਚੀ, ਜਾਂ ਤੁਸੀਂ ਵੀ ਸਿਟੀਜ਼ਨ ਨਹੀਂ ਤੇ ਤੁਹਾਡੀ ਘਰਵਾਲੀ ਵੀ ਸਿਟੀਜ਼ਨ ਨਹੀਂ, ਪਰ ਤੁਹਾਡੇ ਦੋਵਾਂ ਦੇ ਕਰਕੇ ਜਿਹੜਾ ਬੱਚਾ ਉਸ ਧਰਤੀ ਦੇ ਉੱਤੇ ਆਇਆ ਤੇ ਉਹ ਬੱਚਾ ਧਰਤੀ ਦੇ ਉੱਤੇ ਕਿਲਕਾਰੀ ਮਾਰਨ ਸਾਰ ਸਿਟੀਜ਼ਨ ਹੋਊਗਾ। ਪਰ ਉੱਥੇ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਨੇ ਗੱਲ ਕਹਿਤੀ ਕਿ ਇਹ ਕਾਨੂੰਨ ਦੇ ਵਿੱਚ ਬਦਲਾਅ ਹੋਊਗਾ ਤੇ 19 ਫਰਵਰੀ ਤੋਂ ਬਾਅਦ ਇਹਦੇ ਉੱਤੇ ਕਾਟਾ ਫਿਰ ਜੂਗਾ। ਪੈਦਾ ਹੋਇਆ ਬੱਚਾ ਜਿਹੜਾ 19 ਫਰਵਰੀ ਤੋਂ ਬਾਅਦ ਅਮਰੀਕਾ ਦੀ ਧਰਤੀ ਦੇ ਉੱਤੇ ਜਿਹਦੇ ਮਾਪੇ ਸਿਟੀਜ਼ਨ ਨਹੀਂ, ਉਹਨੂੰ ਉੱਥੋਂ ਦੀ ਸਿਟੀਜ਼ਨਸ਼ਿਪ ਨਹੀਂ ਮਿਲੂਗੀ, ਉਹ ਸਿਟੀਜ਼ਨ ਨਹੀਂ ਹੋਊਗਾ। ਪਰ ਇਹਦੇ ਉੱਤੇ ਹੁਣ ਫੈਡਰਲ ਕੋਰਟ ਦੇ ਵੱਲੋਂ ਆਪਾਂ ਜਾਣਦੇ ਹਾਂ ਕਿ ਰੋਕ ਲਗਾ ਦਿੱਤੀ ਗਈ ਆ। 6 ਫਰਵਰੀ ਨੂੰ ਫੈਡਰਲ ਕੋਰਟ ਦੇ ਵਿੱਚ ਇਸ ਆਦੇਸ਼ ਦੇ ਉੱਤੇ ਮੁੜ ਕੇ ਸੁਣਵਾਈ ਹੋਣੀ ਆ। ਜੇ ਇਹਦੇ ਉੱਤੇ ਪੱਕੇ ਤੌਰ ਦੇ ਉੱਤੇ ਰੋਕ ਲਾ ਦਿੱਤੀ ਜਾਂਦੀ ਫੈਡਰਲ ਕੋਰਟ ਦੇ ਵੱਲੋਂ, ਕਿਉਂਕਿ ਉੱਥੋਂ ਦੀ ਫੈਡਰਲ ਕੋਰਟ ਦੇ ਵਿੱਚ ਹੀ ਨਾਗਰਿਕਤਾ ਦੇ ਮਾਮਲੇ ਦੇ ਵਿੱਚ ਸੁਣਵਾਈ ਹੁੰਦੀ ਹੈ, ਇਹ ਹਾਈ ਕੋਰਟ ਜਾਂ ਹੋਰ ਉਤਲੀਆਂ ਅਦਾਲਤਾਂ ਦੇ ਵਿੱਚ ਨਹੀਂ। ਇਹ ਜਿਹੜੇ ਨਾਗਰਿਕਤਾ ਵਾਲੇ ਮਾਮਲੇ ਆ, ਇਹ ਫੈਡਰਲ ਕੋਰਟ ਦੇ ਵੱਲੋਂ ਵਿਚਾਰੇ ਜਾਂਦੇ ਆ। ਜੇਕਰ ਇਹ ਪੱਕੇ ਤੌਰ ਤੇ ਰੋਕ ਲੱਗ ਗਈ ਤਾਂ ਫਿਰ ਜਿਹੜਾ ਇਹ ਮਾਮਲਾ ਹੈਗਾ ਜੀ ਕਿ ਉੱਥੇ ਪੈਦਾ ਹੋਏ ਬੱਚਿਆਂ ਨੂੰ ਸਿਟੀਜ਼ਨਸ਼ਿਪ ਨਹੀਂ ਮਿਲਣੀ ਗੀ, ਉਹ ਸਿਟੀਜ਼ਨ ਨਹੀਂ ਹੋਣਗੇ, ਇਹ ਲੰਮਾ ਸਮਾਂ ਅੱਗੇ ਤੱਕ ਖਿੱਚਿਆ ਜਾ ਸਕਦਾ, ਵੇਹਨੇ ਕੀ ਬਣਦਾ। ਪਰ ਇੱਕ ਜਾਣਕਾਰੀ ਜ਼ਰੂਰ ਵਾਧਾ ਕਰਿਓ ਕਿ ਵਰਕ ਤੇ ਸਟੂਡੈਂਟ ਵੀਜ਼ਾ ਜਿਹੜਾ ਉੱਥੇ ਆ, ਵਰਕ ਤੇ ਸਟੂਡੈਂਟ ਵੀਜ਼ੇ ਵਾਲੇ 7 ਲੱਖ ਦੇ ਕਰੀਬ ਉੱਥੇ ਲੋਕ ਰਹਿੰਦੇ ਆ ਅਮਰੀਕਾ ਦੇ ਵਿੱਚ, ਤੇ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਆ ਉੱਥੇ 7.25 ਲੱਖ ਦੇ ਕਰੀਬ ਰਹਿੰਦੇ ਜਿਹੜੇ ਕਿ ਭਾਰਤੀ ਆ।
ਭਾਰਤੀ ਆ ਜਿਹੜੇ ਵਰਕ ਤੇ ਸਟੂਡੈਂਟ ਵੀਜ਼ੇ ਦੇ ਉੱਤੇ 7 ਲੱਖ ਦੇ ਕਰੀਬ ਰਹਿੰਦੇ ਆ ਅਮਰੀਕਾ ਦੇ ਵਿੱਚ, ਤੇ ਗੈਰ ਕਾਨੂੰਨੀ ਪ੍ਰਵਾਸੀ ਆ ਜਿਹੜੇ ਉਹ 7.25 ਲੱਖ ਦੇ ਕਰੀਬ ਰਹਿੰਦੇ ਆ। ਤੇ ਫੈਡਰਲ ਕੋਰਟ ਦੇ ਵਿੱਚ ਹੁਣ ਜਦੋਂ 6 ਜਾਂ 7 ਤਰੀਕ ਨੂੰ ਸੁਣਵਾਈ ਹੋਊਗੀ, ਉਸ ਤੋਂ ਬਾਅਦ ਵੇਹਨੇ ਕੀ ਬਣਦੇ ਆ। ਪਰ 1.5 ਲੱਖ ਦੇ ਕਰੀਬ ਬੱਚੇ ਉੱਥੇ ਐਸੇ ਆ ਜਿਨ੍ਹਾਂ ਨੂੰ ਕਿ ਜਨਮ ਜਾਤ ਉੱਥੇ ਨਾਗਰਿਕਤਾ ਮਿਲਦੀ ਆ, ਜਿਹੜੇ ਕਿ ਪਹਿਲੀ ਕਿਲਕਾਰੀ ਦੇ ਮੌਕੇ ਉੱਥੋਂ ਦੇ ਸਿਟੀਜ਼ਨ ਹੁੰਦੇ ਆ। ਪਰ ਹੁਣ ਕੋਰਟ ਕੀ ਕਰਦੀ ਤਾਂ ਵਕਤ ਦੱਸੂਗਾ। ਪਰ ਤੁਹਾਨੂੰ ਇੱਕ ਗੱਲ ਚੇਤੇ ਨਹੀਂ ਹੋਣਾ ਕਿ ਜਿਹੜੇ ਜੱਜ ਸਾਹਿਬ ਦੇ ਵੱਲੋਂ ਇਸ ਫੈਸਲੇ ਦੇ ਉੱਤੇ, ਟਰੰਪ ਦੇ ਫੈਸਲੇ ਦੇ ਉੱਤੇ ਰੋਕ ਲਾਈ ਗਈ ਆ, ਉਹ ਕੌਣ ਆ? 1981 ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਸੀਗਾ ਜੀ ਰੋਨਾਲਡ ਰੀਗਨ। ਉਹਨਾਂ ਨੇ ਜੱਜ ਜੌਨ ਕਫਨਰ ਦੀ ਨਿਯੁਕਤੀ ਕੀਤੀ ਸੀ, ਯਾਨੀ ਕਿ ਰੋਨਾਲਡ ਰੀਗਨ ਹੋਰਾਂ ਨੇ ਜੱਜ ਦੀ ਨਿਯੁਕਤੀ ਕੀਤੀ ਜੌਨ ਕਫਨਰ ਨੇ, ਤੇ ਹੁਣ ਉਹ ਹੈਗੇ ਜੀ ਜੌਨ ਕਫਨਰ ਸਾਹਿਬ ਇਸ ਵੇਲੇ 84 ਸਾਲ ਦੇ। ਇਹ ਜਿਹੜੇ ਜੱਜ ਨੇ, ਇਹਨਾਂ ਨੇ ਟਰੰਪ ਦੇ ਫੈਸਲੇ ਦੇ ਉੱਤੇ ਰੋਕ ਲਾਈ ਆ, ਯਾਨੀ ਕਿ ਉਹਨਾਂ ਦਾ ਵੀ ਵੱਡਾ ਜੇਰਾ, ਜਿਹੜੇ ਕਿ ਉੱਥੋਂ ਦੇ ਜੱਜ ਸਾਹਿਬ ਆ ਜਿਹੜੇ ਰਾਸ਼ਟਰਪਤੀ ਦੇ ਫੈਸਲੇ ਨੂੰ ਉਲੱਦਣ ਦੀ ਸਮਰੱਥਾ ਰੱਖਦੇ ਆ। ਤੇ 37 ਸਾਲ ਦੀ ਸਜ਼ਾ ਸੁਣਾਈ ਸੀ ਇੱਕ ਵਿਅਕਤੀ ਨੂੰ ਕਫਨਰ ਹੋਰਾਂ ਨੇ, ਜਿਹੜੇ ਜੱਜ ਨੇ। ਇਹਦੇ ਕਰਕੇ ਇਹ ਬਹੁਤ ਲੰਮਾ ਸਮਾਂ ਚਰਚਾ ਦੇ ਵਿੱਚ ਰਹੇ ਸੀ। 1999 ਦੇ ਵਿੱਚ ਕਫਨਰ ਹੋਰਾਂ ਨੇ ਲਾਸ ਐਂਜਲਸ ਬੰਬ ਹਮਲੇ ਦੇ ਵਿੱਚ ਤੇ ਇੱਕ ਦੋਸ਼ੀ ਅਹਿਮਦ ਰੀਸਮ ਨੂੰ 37 ਸਾਲ ਦੀ ਸਜ਼ਾ ਸੁਣਾਈ ਸੀ। ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਹੈ ਕਿ ਜੱਜ ਨੇ ਦਲੇਰੀ ਵਾਲਾ ਫੈਸਲਾ ਕੀਤਾ, ਟਰੰਪ ਹੋਰਾਂ ਨੇ ਕਾਹਲੀ ਦੇ ਵਿੱਚ ਫੈਸਲਾ ਕੀਤਾ, ਲੋਕਾਂ ਦੇ ਚਿਹਰੇ ਦੇ ਉੱਤੇ ਪਲੱਤਣ ਛਾ ਗਈ। ਤੇ ਹੁਣ ਇੱਕ ਵਾਰ ਜੇਕਰ ਰੋਕ ਲੱਗ ਜਾਂਦੀ ਇਸ ਮਸਲੇ ਦੇ ਉੱਤੇ, ਤੇ ਫਿਰ ਮੈਨੂੰ ਲੱਗਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਸ਼ਾਇਦ ਇਹ ਰਾਹਤ ਭਾਰਤੀਆਂ ਵਾਸਤੇ ਵੀ ਹੋਵੇ, ਪੰਜਾਬੀਆਂ ਦੇ ਵਾਸਤੇ ਵੀ ਹੋਵੇ ਤੇ ਹੋਰ ਵੱਖ-ਵੱਖ ਮੂਲ ਦੇ ਲੋਕਾਂ ਵਾਸਤੇ ਵੀ ਹੋਵੇ। ਪਰ ਸਖਤੀਆਂ ਕੀਤੀਆਂ ਜਾਣਗੀਆਂ। ਇਹ ਖਬਰ ਦੱਸਣ ਦਾ ਮਤਲਬ ਸਿਰਫ ਇਹ ਆ ਕਿ ਭਾਈ ਸਖਤੀਆਂ ਹਾਲੇ ਹੋਰ ਬਹੁਤ ਵੱਡੇ ਪੱਧਰ ਤੇ ਹੋਣੀਆਂ। ਏਜੰਟਾਂ ਦੇ ਕੋਲੇ ਜਾ ਜਾ ਕੇ ਆਪਦੇ ਪੈਸੇ ਨਾ ਫਸਾਓ, ਏਜੰਟਾਂ ਦੇ ਟੇਟੇ ਨਾ ਚੜੋ, ਉਹਨਾਂ ਨੇ ਆਪਣਾ ਘਰ ਭਰ ਲੈਣਾ, ਤੁਹਾਡਾ ਘਰ ਉੱਜੜ ਜਾਣਾ। ਮੇਰੇ ਬਹੁਤ ਸਾਰੇ ਸਾਥੀ ਐਸੇ ਆ ਜਿਹੜੇ ਇਹ ਗੱਲ ਕਹਿੰਦੇ ਕਿ ਸਾਡੇ ਪਿੰਡ ਦੇ ਵਿੱਚੋਂ 5 ਜਣੇ ਡੌਂਕੀ ਲਾ ਕੇ ਗਏ ਆ, ਸਾਡੇ ਪਿੰਡ ਦੇ ਵਿੱਚੋਂ ਫਲਾਣਾ ਜਣਾ ਇਉਂ ਗਿਆ ਹੈਗਾ। ਉਹ ਜਿਹੜੇ ਪੈਸੇ 30-35 ਲੱਖ ਰੁਪਈਆ ਲਾ ਕੇ ਗਏ ਆ, ਫਿਰ ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਵੀ ਜਾਣਾ ਪਊਗਾ। ਜਿੰਨਾ ਉਹ ਕਮਾਉਂਦੇ ਆ, ਪਹਿਲੇ 5-7 ਸਾਲ ਤਾਂ ਉਹਨਾਂ ਦੇ ਉਹ ਪੈਸੇ ਵਕੀਲਾਂ ਦੇ ਕੋਲ ਹੀ ਜਾਂਦੇ ਆ। ਆਪਾਂ ਨੂੰ ਕਿਹੜਾ ਜਾਣ ਸਾਰ ਮੰਨ ਲਓ ਆਪਾਂ ਉੱਥੇ ਕੰਧ ਪਾਰ ਕਰਕੇ ਚਲੇ ਵੀ ਗਏ ਤੇ ਆਪਾਂ ਉੱਥੇ ਟੌਰ ਨਾਲ ਰਹਿਣਾ ਵੀ ਭਾਈ ਜੌਬ ਮਿਲ ਗਈ ਆ, ਹੁਣ ਤਾਂ ਨਜ਼ਾਰੇ ਲੁੱਟਣੇ, ਬੁੱਲੇ ਲੁੱਟਣੇ, ਆਪਾਂ ਨੂੰ ਪੱਕੇ ਕਰਤਾ। ਇਹ ਪ੍ਰਕਿਰਿਆ ਵੀ ਕਿੰਨੀ ਲੰਮਾ ਸਮਾਂ ਜਾਂਦੀ ਹੈ ਤੇ ਜਿੰਨਾ ਲੰਮਾ ਸਮਾਂ ਤੁਸੀਂ ਉੱਥੇ ਗੈਰ ਤਰੀਕੇ ਨਾਲ ਰਹਿੰਦੇ ਆ, ਓਨਾ ਲੰਮਾ ਸਮਾਂ ਵਕੀਲ ਦੀ ਸਹਾਇਤਾ ਵੀ ਲੈਣੀ ਪੈਣੀ ਆ। ਤੇ ਵਕੀਲ ਉੱਥੇ ਇਹ ਨਹੀਂ ਗੱਲ ਕਹਿੰਦੇ ਵੀ ਭਾਈ 15,000 ਰੁਪਇਆ ਲਵਾਂਗੇ ਕੇਸ ਲੜਨ ਦਾ, 20,000 ਰੁਪਇਆ ਦੇ ਦਿਓ। ਉਹ ਡਾਲਰਾਂ ਦੇ ਵਿੱਚ ਹੀ ਚੱਲਦਾ ਵੀ $20,000, $15,000, $25,000 ਜੋ ਤੁਸੀਂ ਕਮਾਉਣੇ ਦਿਹਾੜੀਆਂ ਲਾ ਕੇ, ਉਹ ਉਧਰ ਚਲਾ ਜਾਂਦਾ। ਫਿਰ ਪਿੰਡ ਦੇ ਵਿੱਚ ਛੱਤਾਂ ਪੱਕੀਆਂ ਨਹੀਂ ਹੁੰਦੀਆਂ, ਫਿਰ ਪਿੰਡ ਦੇ ਵਿੱਚ ਇੰਨੀ ਛੇਤੀ ਜ਼ਮੀਨ ਨਹੀਂ ਬਣਦੀ। ਹਾਂ, ਜਿਹੜੇ ਭੈਣਾਂ ਵੀਰ ਆਉਂਦੇ, ਕਈ ਚੇਨੀ ਚੂਨੀ ਬਾਹਰ ਕੱਢ ਕੇ ਆਉਂਦੇ, ਉਂਗਲਾਂ ਛਾਪਾਂ ਛੱਲਿਆਂ ਨਾਲ ਭਰੀਆਂ ਹੁੰਦੀਆਂ, ਉਹ ਕਹਿੰਦੇ ਮੌਜ ਆ। ਜਿਨ੍ਹਾਂ ਦੀ ਮੌਜ ਹੈ ਉਹ ਬਹੁਤ ਲੰਮਾ ਸਮਾਂ ਪਹਿਲਾਂ ਗਏ ਆ, ਉਹਨਾਂ ਨੇ ਬੜੀ ਮਿਹਨਤ ਕੀਤੀ ਆ, ਉਹਨਾਂ ਦੀ ਮਿਹਨਤ ਨੂੰ ਸਲਾਮ ਕਰਦੇ ਆ, ਉਹ ਆਪਣੇ ਸ਼ੌਕ ਪੂਰੇ ਕਰਨ, ਪਰ ਉਹਨਾਂ ਦੇ ਚੱਕਰ ਦੇ ਵਿੱਚ ਆਪਦਾ ਝੁੱਗਾ ਚੌੜ ਨਾ ਕਰਾਓ, ਇਸ ਗੱਲ ਦੀ ਬੇਨਤੀ ਆ। ਇੱਕ ਗੱਲ ਹੋਰ ਦੱਸ ਦਈਏ ਵੀ ਕੈਨੇਡਾ ਦੇ ਵਿੱਚ ਦੇਖੋ ਸਖਤੀਆਂ ਤਾਂ ਬਹੁਤ ਹੋਈਆਂ, ਪਰ ਕੈਨੇਡਾ ਦੀ ਰਾਜਨੀਤੀ ਤੋਂ ਇੱਕ ਗੱਲ ਸਿੱਖਣੀ ਬਣਦੀ ਆ। ਜਿਹੜੇ ਕੈਨੇਡਾ ਦੇ ਮਿਨਿਸਟਰ ਨੇ ਹਰਜੀਤ ਸੱਜਣ ਹੋਰੀ, ਉਹਨਾਂ ਨੇ ਰਾਜਨੀਤੀ ਤੋਂ ਸੰਨਿਆਸ ਲੈਣ ਦੀ ਗੱਲ ਕਰਤੀ ਆ। ਉਹਨਾਂ ਨੇ ਕਿਹਾ ਜੀ ਕਿ ਮੈਂ ਅਗਲੀਆਂ ਚੋਣਾਂ ਲੜਨੀਆਂ ਨਹੀਂ ਜਿਹੜੀਆਂ ਇਸੇ ਸਾਲ ਦੇ ਵਿੱਚ ਹੋਣੀਆਂ ਉੱਥੇ। ਉੱਥੋਂ ਦੇ ਜਿਹੜੇ ਹੈਗੇ ਨੇ ਆਪਾਂ ਜਾਣਦੇ ਪ੍ਰਧਾਨ ਮੰਤਰੀ, ਉਹਨਾਂ ਨੇ ਵੀ ਅਸਤੀਫਾ ਦਿੱਤਾ ਹੋਇਆ ਟਰੂਡੋ ਹੋਰਾਂ ਨੇ। ਉਹਨਾਂ ਨੇ ਕਿਹਾ ਜੀ ਮੈਂ ਵੀ ਚੋਣ ਨਹੀਂ ਲੜਨੀ। ਉਹਨਾਂ ਨੇ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਬਹੁਤਿਆਂ ਨੇ ਗੱਲ ਕਹੀ ਕਿ ਅਸੀਂ ਚੋਣ ਨਹੀਂ ਲੜਨੀ। ਤੇ ਕੀ ਭਾਰਤ ਦੇ ਵਿੱਚ ਕੋਈ ਨੇਤਾ, ਕੋਈ ਪ੍ਰਧਾਨ ਮੰਤਰੀ, ਕੋਈ ਮੰਤਰੀ, ਕੋਈ MLA ਵੀ, ਕੋਈ ਇੱਥੇ MP ਇਹ ਗੱਲ ਕਹੂਗਾ ਜੀ ਕਿ ਮੈਂ ਅਗਲੀ ਚੋਣ ਨਹੀਂ ਲੜਨੀ? ਇੱਥੇ 85 ਸਾਲ ਦੀ ਉਮਰ ਦੇ ਵਿੱਚ ਵੀ ਇਹ ਗੱਲ ਕਹੀ ਜਾਂਦੀ ਕਿ ਮੇਰੀ ਕੁਰਸੀ ਦੇ ਉੱਤੇ ਕੋਈ ਹੋਰ ਨਾ ਬਹਿ ਜੇ। ਜੇਕਰ ਟਿਕਟ ਨਹੀਂ ਮਿਲਦੀ, ਦੂਜੇ ਪਾਸੇ ਜਾ ਕੇ ਗੱਲ ਕਹੀ ਜਾਂਦੀ ਕਿ ਮੈਂ ਇਹਦੇ ਪੋਤੜੇ ਫਰੋਲਦਾ। ਸੋ ਉੱਥੋਂ ਦੀ ਰਾਜਨੀਤੀ ਤੇ ਸਾਡੇ ਦੇਸ਼ ਦੀ ਰਾਜਨੀਤੀ ਵਿੱਚ ਕਿੰਨਾ ਫਰਕ ਆ। ਸਾਡੇ ਰਾਜਨੀਤਿਕ ਲੋਕ ਸਿਰਫ ਵੋਟਰ ਸਮਝਦੇ ਵੀ ਭਾਈ ਬਾਂਹ ਨੂੰ ਵੱਟ ਚੜਾ ਕੇ ਬਸ ਵੋਟਾਂ ਲਈ ਚੱਲੋ, ਮਰਦੇ ਮਰਨ ਜਿਉਂਦੇ ਜਿਉਣ। ਪਰ ਜਿਹੜਾ ਵੀ ਉੱਥੇ ਆਉਂਦਾ ਆਪੋ ਆਪਣੇ ਦੇਸ਼ ਦੇ ਵਿੱਚ, ਜਿਹੜਾ ਵੀ ਨੇਤਾ ਵੱਡਾ ਹੁੰਦਾ, ਉਹ ਪਹਿਲਾਂ ਆਪਦੇ ਦੇਸ਼ ਦੇ ਉੱਥੋਂ ਦੇ ਵਸਨੀਕਾਂ ਬਾਰੇ ਸੋਚਦਾ, ਬਾਕੀ ਉਰਲਿਆਂ ਪਰਲਿਆਂ ਬਾਰੇ ਬਾਅਦ ਦੇ ਵਿੱਚ। ਤੇ ਸਾਡੇ ਇੱਥੇ ਪੰਜਾਬੀਆਂ ਬਾਰੇ ਘੱਟ ਸੋਚਿਆ ਜਾਂਦਾ ਤੇ ਪੰਜਾਬੋਂ ਬਾਹਰਲੇ ਹੋਰ ਸੂਬਿਆਂ ਦੇ ਵਿੱਚੋਂ ਆਏ ਹੋਏ ਲੋਕਾਂ ਦੇ ਬਾਰੇ ਵੱਧ ਤੋਂ ਵੱਧ ਵੋਟਾਂ ਬਣਾ ਕੇ ਸੋਚਿਆ ਜਾਂਦਾ ਵੀ ਸਾਨੂੰ ਵੋਟਾਂ ਕਿਵੇਂ ਪੈਣਗੀਆਂ। ਇਹ ਵੀ ਅੰਤਰ ਹੈਗਾ। ਪਰ ਬੇਨਤੀ ਇਹ ਆ ਵੀ ਭਾਈ ਲੁੱਟੇ ਨਾ ਜਾਇਓ, ਏਜੰਟਾਂ ਦੇ ਟੇਟੇ ਨਾ ਚੜ੍ਹਿਓ। ਤੇ Trump ਨੇ ਇੱਕ ਵਾਰ ਤਾਂ ਸਖਤੀ ਕਰਨੀ ਆ ਤੇ ਟਰੂਡੋ ਦੀਆਂ ਸਖਤੀਆਂ ਦਾ ਨਤੀਜਾ ਆਪਾਂ ਦੇਖ ਹੀ ਲਿਆ, ਉਜੜੇ ਜਾਣ ਤੋਂ ਬਚਿਓ ਜੀ।